ਲੁਧਿਆਣਾ ਦੇ ਰੇਲਵੇ ਸਟੇਸ਼ਨ ਦੇ ਉੱਤੇ ਇੱਕ ਕਾਲੇ ਸੂਟ ਵਾਲੀ ਮਹਿਲਾ ਨੇ ਕੁਝ ਅਜੀਬਾ ਕੰਮ ਕਰ ਦਿੱਤਾ ਜਿਸ ਦਾ ਕੀ ਵੀਡੀਓ ਸਾਹਮਣੇ ਆਇਆ ਤੇ ਜਦੋਂ ਮਾਂ ਨੇ ਦੇਖਿਆ ਤਾਂ ਉਸੇ ਵੀ ਹੋਸ਼ ਉੱਡ ਗਏ ਆਖਰ ਕੀ ਸੀ ਮਾਮਲਾ ਉਹ ਵੀ ਦੱਸ ਦਿਆਂ ਨਜ਼ਰ ਵੀਡੀਓ ਤੇ ਮਾਰਦੇ ਆ ਜਾਣਕਾਰੀ ਮੁਤਾਬਿਕ ਪੀੜਤ ਮਹਿਲਾ ਜੋ ਕਿ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੇ ਉੱਤਰੀ ਸੀ ਅਤੇ ਉਹ ਫਤਿਹਪੁਰ ਤੋਂ ਆਪਣੇ ਪਤੀ ਕੋ ਲੁਧਿਆਣਾ ਜਾ ਰਹੀ ਸੀ ਉਸ ਦੇ ਕੋਲ ਦੋ ਬੱਚੇ ਸੀ ਇਸੇ ਦੌਰਾਨ ਜਿਹਦਾ ਇੱਕ ਛੋਟਾ ਬੱਚਾ ਸੀ ਜੋ ਕਿ 1 ਸਾਲ ਦਾ ਸੀ ਉਸ ਨੂੰ ਇੱਕ ਮਹਿਲਾ ਦੇ ਵੱਲੋਂ ਚੋਰੀ ਕਰ ਲਿਆ ਗਿਆ ਜਿਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਤਾਂ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕੀਤੀ ਹੈ ਆਓ ਸੁਣਦੇ ਹਾਂ ਬੱਚੇ ਦੀ ਮਾਂ ਦਾ ਕੀ ਕਹਿਣਾ मैं टेसन पे 11 बजे उतरी तो मैं बिछा के चटाई बैठ गई बच्चों के लेकर फिर मेरा बड़ा वाला लड़का लैटरिन किया था मैं उसे लेकर धोने गई फिर उसके बाद वो दोनों मियाँ बीवी बैठे थे तो बोले कि लाओ हम इसको पकड़ लेते हैं फिर मैंने दे दिया भीड़ में थे सर और बहुत सारे लोग स्टेशन के बाहर बैठे हुए थे तो हमने बोला क्या है? फिर उसके बाद मैं जल्दी से करके धो के इसको फिर मैं जल्दी से आ गई फिर अपना बच्चा ले लिया ब, बैग फिर उसके बाद पुलिस वाले ने वहाँ से हटाने लगे फिर मैं उधर साइड मतलब जहाँ टेम्पू वेम्पू लगी है तो भीड़ में फिर हमने बिछा लिया वो मेरे बगल आके इसे थोड़ी दूर पे बिछा ली दोनों मियाँ बीबी भी भी। फिर अ, मेरे बच्चे से बोल रही थी मेरा बच्चा ऐसे खेल रहा था एक बजे ती खेला दोनों लोग फिर मैं बैठी थी फिर सो मेरे दोनों बच्चे सो गए तो उसने हाँ मैं उससे हम यही पूछे कि जब मेरा बच्चा ले ली मैं आई धो के फिर उसके बाद हमने पूछा कि तुम कहाँ गई थी तो वो बोल रही थी कि मैं लुधियाने में भाभी से मिलने आई और नई दिल्ली जा रही हूँ तीन बजे की ट्रेन है अच्छा आप आप कहाँ से आई मैं फतेहपुर से आई यहाँ पे आयो जी किसी रिश्तेदार से मिलने मेरा घर वाला रहता है यहाँ यहाँ पे लुधियाना जी अच्छा तो आपके जो बच्चे को लेकर गई है वो आ, महिला लेके गई है जो लेडीज वो आ, छोटे वाले बच्चे को लेगी जी कितने साल का बच्चा था? एक साल का उसको लेगी जी अच्छा तो अभी पुलिस क्या कह रही है पुलिस यही बोल रही है की मैं ढूंढ रहा हूँ बस बच्ची लड़का था बेटी लड़का था लड़का लेके अच्छा तो वो सीसीटीवी में पता लगा भी कहते वो काले रंग का सूट डाला था लेडीज हाँ वही लेडीज लेगी जो बोला कि दिल्ली में जाऊंगी तीन बजे की ट्रेन है मेरा बच्चा वही जब मैं सो गई दो बजे तक जाग रही थी मैं फिर उसके बाद मेरी आंख लग गई तो बचा लेगी जी फिर उसके बाद मैं जानी नहीं जब सुबह पाँच बजे उठी तो देखा तो ये सो रहा था, वो नहीं था फिर मैं जल्दी से सबसे तो पूछा फिर पुलिस के पास आ जल्दी से फिर उसके बाद बताया लिखाया फिर बोले कि फिर ढूंढने लगे साहब लोग सब तो, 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 तो मैं बैठी थी, पती थी सारा दिन यहाँ पे वो फैक्ट्री में थे फिर सुबह आए नौ दस बजे तक का आप अकेली से आए थे जी कहाँ से आए थे अकेले फतेहपुर से फतेहपुर से लुधियाना आए थे पति से मिलने जी ਉਹਨਾਂ ਨੇ ਕਿਹਾ ਕਿ ਪੁਲਿਸ ਵਾਲੇ ਆਏ ਸੀ ਉਹ ਕਹਿੰਦੇ ਆਪਨੇ ਇਹਨਾਂ ਨੇ ਸਫਰ ਕਰਨਾ ਸਫਰ ਜਾਓ ਜਿਹੜੇ ਵਾਧੂ ਹੈਗੇ ਉਹਨਾਂ ਨੂੰ ਭੇਜਦੇ ਆ ਸੀ ਅਵੇਰ ਕਰਾਇਆ ਸੀ ਲੋਕਾਂ ਨੂੰ ਕਿ ਆਪਣੇ ਬੱਚਿਆਂ ਦਾ ਸਮਾਨ ਦਾ ਖਿਆਲ ਰੱਖੋ ਤੇ ਉਹ ਫਿਰ ਉਹਨਾਂ ਨੂੰ ਲੈ ਕੇ ਸਾਈਡ ਤੇ ਜਾ ਕੇ ਨਾ ਮੁਸਾਫਰਖਾਨੇ ਦੇ ਉੱਤਰ ਕੈਮਰੀਨ ਨੇ ਤੋਂ ਬਾਹਰ ਥੋੜਾ ਸੌਂ ਗਏ ਕਹਿੰਦੇ ਮੈਨੂੰ ਨੀਂਹ ਸੱਕੀ ਹੋਈ ਸੀ ਮੈਨੂੰ ਨੀਂਦ ਆ ਗਈ ਐ ਕੋਈ ਰਾਤ ਨੂੰ ਮੇਰੇ ਬੱਚੇ ਸੌਂ ਗਏ ਜਦੋਂ ਸਵੇਰੇ ਮੈਂ 6-7 ਵਜੇ ਉੱਠ ਕੇ ਵੇਖਿਆ ਤੇ ਮੇਰਾ ਬੱਚਾ ਛੋਟਾ 1 ਸਾਲ ਵਾਲਾ ਰਾਜ ਜਿਹੜਾ ਨਾਮ ਆ ਨੇ ਸੀ اچھا ਬੱਚੇ ਕਿੰਨੇ ਸੀ ਟੋਟਲ ਬੱਚੇ ਦੇ ਦੋ ਸੀ ਇਹਦੇ ਕੋਲ ਇੱਕ 4 ਸਾਲ ਦਾ ਸੀ ਇੱਕ ਇੱਕ ਸਾਲ ਦਾ ਅੱਛਾ ਇੱਕ ਸਾਲ ਵਾਲੇ ਨੂੰ ਲੱਗੇ ਇੱਕ ਸਾਲ ਵਾਲਾ ਬੱਚਾ ਇਹਦਾ ਅੰਨੀ ਮਿਸਪਲਿਸ ਹੋ ਗਿਆ ਕਹਿੰਦੀ ਮੈਂ ਆਪਣੇ ਤੌਰ ਤੇ ਹੀ ਘਰ ਵਾਲੇ ਨੂੰ ਫੋਨ ਕੀਤਾ ਉਹਦੀ ਵੇਟ ਕੀਤੀ ਉਹ ਆਇਆ ਫਿਰ ਮੈਂ ਦੀ ਮੈਂ ਲੱਭਣਾ ਸ਼ੁਰੂ ਕੀਤਾ ਤੇ ਲੱਭਦਿਆਂ ਲੁਕਦਿਆਂ ਦੀ ਫਿਰ ਮੈਂ ਪੁਲਿਸ ਨੂੰ ਦੱਸਿਆ ਅੱਗੇ ਕੋਈ ਦਵਾਦ ਗਰਾਪਾ ਨਾਲ ਜਾ ਕੇ ਕੈਮਰੇ ਚੈੱਕ ਕੀਤੇ ਤੇ ਕੈਮਰੇ ਚੈੱਕ ਕਰਨ ਤੋਂ ਬਾਅਦ ਤੇ ਸਾਨੂੰ ਜੀ ਕੈਮਰੇ ਚੈੱਕ ਕੀਤੇ ਫਿਰ ਕੈਮਰੇ ਚੈੱਕ ਕਰਨ ਤੋਂ ਬਾਅਦ ਇੱਕ ਸਾਨੂੰ ਫਿਰ ਫੁਟੇਜ ਆਹੀ ਕਿ ਇਹ ਕੁੜੀ ਇੱਕ ਲੇਡੀ ਜਿਹੜੀ ਹੈਗੀ ਇੱਕ ਲੇਡੀ ਜੀ ਕੀ 30 ਕਿ ਸਾਲ ਦੀ ਉਹ ਬੱਚ ਲੈ ਕੇ ਜਾ ਰਹੀ ਸੀ ਬੱਚਾ ਤੇ ਨਾਲ ਨਾਲ ਪਿੱਛੇ ਮੁੰਡਾ ਇੱਕ ਹੀ ਬੈਗ ਪਾਇਆ ਨਾਲ ਸੀ ਇਹਨਾਂ ਨੂੰ ਦਿਖਾਈ ਕਿਤੇ ਇਹੀ ਹੈ ਜਿਹੜੇ ਰਾਤਿਆਂ ਨੂੰ ਇਹਨਾਂ ਬੱਚਾ ਪਹਿਲਾਂ ਫੜੇ ਹਟ ਲਾ ਕੇ ਸੁੱਤੇ ਸੀ ਉਹ ਰਾਤ ਸਵਾਗ 2 ਵਜੇ ਕੋਈ ਬੱਚਾ ਉਹ ਲੈ ਕੇ ਨਿਕਲ ਕੇ ਬਾਹਰ ਮੈਨਿਕਟ ਤੋਂ ਬਾਹਰ ਉੱਥੋਂ ਆਪੇ ਟੀਮਾਂ ਲਾਈਆਂ ਜੀ ਤਿੰਨ ਕਰ ਰਹੇ ਆ ਆਪਣੀ ਤੁਹਾਡੇ ਸਬਸਕ੍ਰਿਪਟਰ ਲੱਗੇ ਹੋਏ ਆ ਤੇ ਕਿ ਮੈਂ ਖੁਦ ਵੀ ਲੱਗਾ ਤਿੰਨ ਟੀਮਾਂ ਕੋ ਸਿਟੀ ਵਾਲੇ ਕੈਮਰੇ ਚੈੱਕ ਕਰ ਰਹੇ ਆ ਉੱਥੋਂ ਗਾਂ ਦਿਖੋ ਲੀਡ ਮੈਂ ਦੀ ਆ ਸਕੀ ਸਾਨੂੰ ਕਿਉਂਕਿ ਬਾਕੀ ਤੁਹਾਡੇ ਕੋਲ ਤੁਹਾਡੇ ਚੈਨਲਾਂ ਦੇ ਮਾਧਮ ਰਾਹੀਂ ਦੱਸਾਂ ਚਾਹੁੰਦੇ ਆ ਤੁਹਾਡੇ ਕੋਲ ਫੋਟ ਕੁਛ ਜਿਨਾ ਹੈ ਅੱਛਾ ਜੀ ਦੱਸੋ ਕਿ ਜਿਹੜੀ ਲੇਡੀਜ਼ ਲੈ ਕੇ ਜਾ ਰਹੀ ਸੀ ਸੀਸੀਟੀਵੀ ਦੇ ਵਿੱਚ ਤੇ ਜਿਨ੍ਹਾਂ ਦਾ ਬੱਚਾ ਕਨੈਪ ਕੀਤਾ ਉਹਨੇ ਪਛਾਣ ਲਿਆ ਉਹਨਾਂ ਨੂੰ ਉਹਨਾ ਪਛਾਣਦਾ ਕਹਿੰਦੀ ਹੈ ਉਹ ਵੀ ਉਹੀ ਆ ਹਾਂਜੀ ਉਹ ਹੀ ਜਿਨ੍ਹਾਂ ਰਾਤ ਨੂੰ 12 ਵਜੇ ਬੱਚਾ ਦਿੱਤਾ ਜਿਨ੍ਹਾਂ ਮੇਰਾ 15 ਮਿੰਟ ਬਚਾ ਰੱਖਿਆ ਤੇ ਇਹੀ ਸਾਡੇ ਲਾਗੇ ਲੰਮੇ ਬਹਿ ਸੀ ਅੱਛਾ ਤੇ ਅੰਨੀ ਮਸੋਂਗੀ ਸੇਰੇ ਜਾ ਖੁੱਲੀ ਤੇ ਮੇਰਾ ਬੱਚਾ ਵੇਖ ਸੀ ਤੇ ਉਹ ਪਹਿਲਾਂ ਵੀ ਕਹਿ ਰਹੀ ਸੀ ਕਿ ਮੈਨੂੰ ਲੱਗਦਾ ਉਹੀ ਲੱਗੀ ਤੇ ਜਦੋਂ ਫੁਟੇਜ ਦਿਖਾਈ ਇਹ ਵਾਕਿਆ ਕਲੀਅਰ ਹੋ ਗਿਆ ਕਿ ਉਹੀ ਆ ਉਹ ਹੀ ਆ ਤੇ ਹੁਣ ਪਰਿਵਾਰਕ ਮੈਂਬਰ ਨਾਲ ਗੱਲਬਾਤ ਹੋਈ ਹੁਣ ਪਰਿਵਾਰਕ ਮੈਂਬਰ ਕੱਲ ਤੇ ਸਾਡੇ ਕੋਲ ਹੀ ਆ ਜੀ ਆ ਰਹੇ ਰਾਤੀ ਅਸੀਂ ਭੇਜਿਆ ਸੀ ਸਾਡੇ ਕੋਲ ਹੀ ਆ ਨਾਲ ਉਹਨਾਂ ਨੂੰ ਲੈ ਕੇ ਜਾ ਰਹੇ ਹਾਂ ਸਜੋ ਵਾਸਤੇ ਜਿੱਥੇ ਜਿੱਥੇ ਮਿਲਦੀ ਆ ਦਿਖਾ ਰਹੇ ਆ ਬਾਕੀ ਸਾਡੇ ਕੋਈ ਪਰਿਵਾਰ ਕੋਸ਼ਿਸ਼ ਕਰ ਰਹੇ ਆ ਲੀਡ ਮਿਲੇਗੀ ਆਸਤੇ ਹੈਗੀ ਆ ਕਿ ਕਬਰਪ ਕਰ ਲਾਂਗੇ ਆਪ ਨੂੰ ਹੁਣ ਬਾਕੀ ਤੁਹਾਡੇ ਸਹਿਯੋਗ ਦੀ ਲੋੜ ਆ ਜਿੰਨਾ ਲੈਮੀਨੇਟ ਕਰ ਸਕਦੇ ਕਰੋ ਅੱਛਾ ਬਾਕੀ ਨੂੰ ਕੀ ਫੀਲ ਕਰਨਾ ਚਾਹੁੰਦੇ ਨੇ ਕੋਈ ਜਿਹੜੇ ਇਹਨਾਂ ਦੀ ਫੀਲ ਸਾਰੀ ਇਹੀ ਆ ਕਿ ਹੁਣ ਸਟੇਸ਼ਨ ਤੇ ਆਪਾਂ ਵੇਟ ਤੇ ਕਰਦੇ ਆਂ ਲੋਕਾਂ ਨੂੰ ਉਹ ਸਮਝਾਈਦਾ ਕਿ ਸਟੇਸ਼ਨ ਬਹੁਤ ਬਿਜ਼ੀ ਸਟੇਸ਼ਨ ਆ 1 ਲੱਖ ਦੇ ਕਰੀਬ ਰੋਜ਼ ਲੋਕੀ ਚੜਦੇ ਉਤਰਦੇ ਆ ਲੋਕੀ ਪ੍ਰਵਾਸੀ ਮਜ਼ਦੂਰ ਪਹਿਲਾਂ ਆ ਕੇ ਬੈਠ ਜਾਂਦੇ ਆ 5-5 7-7 ਘੰਟੇ ਕਈਆਂ ਦੇ ਆਪ ਨੂੰ ਗੱਡੀਆਂ ਆਉਂਦੀਆਂ ਉਹ ਡਰਦੇ ਆ ਕਿ ਰਸਤੇ 'ਚ ਕੋਈ ਖੋਹ ਖਾਨ ਹੋ ਜੇ ਉਹ ਵੀ ਰਾਤ ਨੂੰ ਉਹ ਨਹੀਂ ਜਾਂਦੇ ਬਾਹਰ ਬਥੇਰਾ ਕਹਿੰਦਾ ਪਾਣੂ ਫੇਰ ਆਉਂਦਾ ਤਰਸ ਕੇ ਜੇ ਰਾਤ ਨੂੰ ਕਿੱਥੇ ਜਾ ਕੇ ਲੁੱਟ ਜਾਣਗੇ ਬਾਹਰ ਖੋ ਜਾਣਗੇ ਜਿਹੜੇ ਰਾਤ ਨੂੰ ਗੱਡੀ 12 ਵਜੇ ਆ ਗਈ ਕਿ 1 ਵਜੇ ਆ ਗਈ ਕਿ 10 ਵਜੇ ਉਹ ਕਹਿੰਦਾ ਨਹੀਂ ਮੈਂ ਰਾਤ ਨੂੰ ਨਹੀਂ ਜਾਣਾ ਪਰ ਸਿਰ ਜੇ ਉਸ ਕਰਕੇ ਰਸ਼ ਇੰਨਾ ਬਹੁਤ ਵੱਜ ਜਾਂਦਾ ਕੰਟਰੋਲ ਤੋਂ ਬਾਹਰ ਰਸ਼ ਹੋਇਆ ਹੁੰਦਾ ਇਸੇ ਕਰਕੇ ਇਸ ਦੀ ਫਾਇਰ ਵੇਅ ਕਰੀਦਾ ਸਰ ਟੀਮਾਂ ਲੱਗ ਅਤੇ ਇਸ ਪੂਰੀ ਘਟਨਾ ਨੂੰ ਲੈ ਕੇ ਪੁਲਿਸ ਦਾ ਵੀ ਬਿਆਨ ਸਾਹਮਣੇ ਆਇਆ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ ਸੋ ਦਾਦੇ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮਾਪਿਆਂ ਨੂੰ ਅਪੀਲ ਕੀਤੀ ਹੈ ਕਿ ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖਿਆ ਜਾਵੇ ਹਕੀਕਤ ਦੀ ਵੀ ਪੰਜਾਬੀ ਲਈ ਲੁਧਿਆਣਾ ਤੋਂ ਸਰਿੰਦਰ ਸੋਨੀ ਦੀ ਰਿਪੋਰਟ